ਅਸੀਂ ਇੱਥੇ ਦੋ ਸਾਲ ਪਹਿਲਾਂ ਨਵੀਂ ਕੋਠੀ ਪਾਈ ਹੈ, ਕਾਫੀ ਇਨਵੈਸਟਮੈਂਟ ਹੋਈ ਹੈ, ਪਰ ਇੱਥੇ ਆਉਣ ਤੋਂ ਬਾਅਦ ਅਸੀਂ ਰਿਗਰੈਟ ਕਰਦੇ ਹਾਂ ਕਿ ਅਸੀਂ ਕਿਹੜੇ ਨਰਕਾਂ ਦੇ ਵਿੱਚ ਆ ਗਏ ਹਾਂ। ਅਸੀਂ ਇਸ ਹਾਲਾਤ ਦੇ ਵਿੱਚ ਨਹੀਂ ਰਹਿ ਸਕਦੇ ਕਿਉਂਕਿ ਸਿਕਿਉਰਿਟੀ ਨਹੀਂ ਹੈ ਇੱਥੇ ਬਿਲਕੁਲ ਵੀ। ਰਾਤ ਨੂੰ ਖੋਹਾਂ ਹੁੰਦੀਆਂ ਨੇ ਤੇ ਥ੍ਰੀ ਵੀਲਰ ਜਿੱਥੇ ਖੜੇ ਆ ਜਾਂ ਕਾਰਾਂ ਦੀਆਂ ਬੈਟਰੀਆਂ ਚੋਰੀ ਹੁੰਦੀਆਂ ਨੇ।
ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਪਾਣੀ, ਬਿਜਲੀ, ਰਹਿਣ ਦੀ ਸੁਵਿਧਾ ਇਹੋ ਜਿਹੀ ਹੋਏ ਕੋਈ ਸਾਨੂੰ ਤੰਗ ਨਾ ਕਰੇ, ਅਸੀਂ ਕਿਸੇ ਤੇ ਭਾਰ ਨਾ ਬਣੀਏ ਸਮਾਜ 'ਚ। ਇਸ ਤੋਂ ਬਾਅਦ ਸਾਨੂੰ ਕੁਝ ਨਹੀਂ ਚਾਹੀਦਾ।
ਅਸੀਂ ਤਾਂ ਕਿੰਨੀਆਂ ਕੰਪਲੇਂਟਾਂ ਪਾਈਆਂ, ਕੋਈ ਸੁਣਦਾ ਨਹੀਂ। ਉਹ ਕਹਿੰਦੇ ਜਿਹੜੇ ਅੰਦਰ ਰਹਿੰਦੇ, ਉਹ ਕਹਿੰਦੇ ਤੁਸੀਂ ਜੋ ਮਰਜ਼ੀ ਕਰ ਲਓ, ਸਾਨੂੰ ਨਹੀਂ ਕੋਈ ਹਟਾ ਸਕਦਾ।
ਆਹ ਹੁਣ ਪਿੱਛੇ ਜੇ ਵੀ ਜੀ ਚਾਰ ਪੰਜ ਵਾਰੀ ਅਸੀਂ ਸੀਵਰੇਜ ਸਾਫ਼ ਕਰਾ ਚੁੱਕੇ ਹਾਂ। ਸੀ- ਇੱਥੇ ਸੀਵਰੇਜ ਬਲੋਕੇਜ ਦੀ ਆਮ ਸਮੱਸਿਆ ਹੈਗੀ ਆ।
ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਅੰਕਰੋਚਮੈਂਟ ਦਾ ਕੰਮ ਹੈ, ਉਹ ਲਗਾਤਾਰ ਜਿਹੜੇ ਕਾਫੀ ਸਾਲਾਂ ਤੋਂ ਜਿਹੜੇ ਲੋਕ ਹੈ ਉਹ ਆਪਣਾ ਅਤਿਕਰਮ ਯਾਨੀ ਕਿ ਐਂਕਰੋਚਮੈਂਟ ਕਰੀ ਬੈਠੇ। ਅਗਰ ਭੀੜ ਭਾੜ ਵਾਲੇ ਬਾਜ਼ਾਰਾਂ ਦੀ ਗੱਲ ਕੀਤੀ, ਹਜੇ ਵੀ ਐਂਕਰੋਚਮੈਂਟ ਬਦਸਤੂਰ ਜਾਰੀ ਹੈ, ਲੇਕਿਨ ਨਗਰ ਨਿਗਮ ਵਿਭਾਗ ਵੱਲੋਂ ਉਹਨਾਂ ਐਂਕਰੋਚਮੈਂਟ ਵਾਲੀ ਕਬਜ਼ਾਧਾਰੀਆਂ ਉੱਤੇ ਕੋਈ ਹਜੇ ਤੱਕ ਐਕਸ਼ਨ ਨਹੀਂ ਲਿੱਤਾ ਜਾ ਰਿਹਾ। ਤਾਂ ਸ਼ਹਿਰ ਦੇ ਹਾਲ ਜਿਹੜਾ ਆ ਉਹ ਲਗਾਤਾਰ ਕਬਜ਼ਾਧਾਰੀਆਂ ਦੇ ਹੱਕ ਦੇ ਵਿੱਚ ਹੈ। ਖਾਨਾ ਪੂਰਤੀ ਹੁੰਦੀ ਹੈ, ਲੇਕਿਨ ਹਜੇ ਵੀ ਸ਼ਹਿਰ ਦੇ ਕਈ ਪੌਸ਼ ਇਲਾਕੇ ਹੈਗੇ ਜਿੱਥੇ ਹਜੇ ਵੀ ਜਿਹੜੇ ਕੁਝ ਜਿਹੜੇ ਕਬਜ਼ਾਧਾਰੀ ਯਾਨੀ ਕਿ ਐਂਕਰੋਚਮੈਂਟ ਜਿਹੜੇ ਲੋਕਾਂ ਨੇ ਕੀਤੀ ਹੋਈ ਆ। ਅਗਰ ਗੱਲ ਕੀਤੀ ਜਾਵੇ ਸਰਕਾਰੀ ਜ਼ਮੀਨਾਂ ਦੇ ਉੱਪਰ ਵੀ, ਇਹ ਤਮਾਮ ਉਹ ਤਸਵੀਰਾਂ ਦਿਖਾ ਰਹੇ ਹਾਂ ਲੁਧਿਆਣਾ ਦਾ ਪੌਸ਼ ਏਰੀਆ ਪ੍ਰੇਮ ਨਗਰ, ਨਿਊ, ਮਾਫ ਕਰਨਾ, ਨਿਊ ਪ੍ਰੇਮ ਨਗਰ, ਜਿਹਦੇ ਵਿੱਚ ਲਗਾਤਾਰ ਜਿਹੜੇ ਲੋਕ ਹੈ ਉਹ ਆਪਣਾ ਹਜੇ ਐਂਕਰੋਚਮੈਂਟ ਯਾਨੀ ਕਬਜ਼ਾ ਜਮਾਏ ਬੈਠੇ ਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਹੀ ਨਿਊ ਪ੍ਰੇਮ ਨਗਰ ਇਲਾਕੇ, ਜਿੱਥੇ ਜਿਹੜੇ ਕਬਜ਼ਾਧਾਰੀ ਜਿਹੜੇ ਲੋਕ ਹੈ ਉਹ ਇੱਥੇ ਬੈਠੇ। ਤਾਂ ਤੁਸੀਂ ਦੇਖ ਸਕਦੇ ਹੋ ਇਸ ਇਲਾਕੇ ਦੇ ਵਿੱਚ ਲੋਕਾਂ ਨੇ ਆਪਣੇ ਏਸੀ ਕੂਲਰ ਤੱਕ ਲਗਾਏ ਹੋਏ ਆ। ਤਾਂ ਲੇਕਿਨ ਇਸ ਜਗ੍ਹਾ ਦੇ ਉੱਪਰ ਆਖਿਰਕਾਰ ਕਿਸ ਦੀ ਛਤਰ ਛਾਇਆ ਰਿਹਾ? ਕੀ Punjab ਪਾਵਰ ਕਾਰਪੋਰੇਸ਼ਨ ਲਿਮਟਿਡ ਇਸ ਜਗ੍ਹਾ ਦੇ ਉੱਪਰ ਬਿਜਲੀ ਦੇ ਬਿੱਲ ਭੇਜਦਾ ਆ, ਜਾਂ ਇੱਥੇ ਲਗਾਤਾਰ ਬਿਜਲੀ ਦੀ ਕੁੰਡੀ ਪੈਂਦੀ ਆ, ਜਾਂ ਨਗਰ ਨਿਗਮ ਦੇ ਉਹ ਕੁਝ ਅਧਿਕਾਰੀ ਇਹਨਾਂ ਕੋਲ ਪੈਸੇ ਲੈ ਕੇ ਇੱਥੇ ਕਬਜ਼ਾ ਜਮਾਉਣ ਵਾਸਤੇ ਇਹਨਾਂ ਦਾ ਸਾਥ ਦੇ ਰਹੇ ਆ? ਤਾਂ ਪੌਸ਼ ਏਰੀਆ ਸਿਵਲ ਲਾਈਨ ਦਾ ਪੈਂਦਾ, ਯਾਨੀ ਕਿ ਇਹ ਇੱਕ new Prem Nagar area, posh area, rose garden ਦੇ ਬਿਲਕੁਲ ਐਡਜੋਇਨਿੰਗ ਹੈ, ਬਿਲਕੁਲ ਨਾਲ ਪੈਂਦਾ, ਡੀਐਮਸੀ ਦੇ ਬਿਲਕੁਲ ਨਜ਼ਦੀਕ ਹੈ। ਤਾਂ ਲੇਕਿਨ ਹਜੇ ਵੀ ਕੁਝ ਸਰਕਾਰੀ ਬਾਬੂ ਆਪਣੀ ਜੇਬ ਗਰਮ ਵਾਸਤੇ ਇਸ ਜਗ੍ਹਾ ਦੇ ਉੱਪਰ ਇਹ ਕਬਜ਼ਾਧਾਰੀਆਂ ਜਿਹੜੇ ਐਂਕਰੋਚਮੈਂਟ ਲੋਕਾਂ ਨੇ ਕੀਤੀ ਹੋਈ ਹੈ ਉਹਨਾਂ ਦਾ ਸਾਥ ਦੇ ਰਿਹਾ। ਤਾਂ ਗੱਲ ਕੀਤੀ ਜਾਵੇ ਅਗਰ ਨਿਊ ਪ੍ਰੇਮ ਨਗਰ ਵੱਲੋਂ, ਤਾਂ ਇਸ ਜਗ੍ਹਾ ਦੇ ਉੱਪਰ ਮਾਨਯੋਗ ਕੋਰਟ ਵੱਲੋਂ ਜਿਹੜਾ ਕੇਸ ਵੀ ਚੱਲਿਆ ਔਰ ਬਕਾਇਦਾ ਉਸਦੇ ਆਰਡਰ ਖਾਲੀ ਕਰਾਉਣ ਦੇ ਆਰਡਰ ਵੀ ਦਿੱਤੇ ਗਏ, ਤੇ ਉਸਦੀ ਬਕਾਇਦਾ ਜਿਹੜੀ ਆਰਡਰ ਦੀ ਕਾਪੀ ਹੈ, ਸ਼ਿਕਾਇਤ ਵੀ ਹੈ, ਉਹ ਲੁਧਿਆਣਾ ਦੇ ਕਮਿਸ਼ਨਰ, ਇਸ ਦੇ ਨਾਲ ਹੀ ਲੁਧਿਆਣਾ ਦੇ ਮੇਅਰ ਨੂੰ ਵੀ ਦਿੱਤੀ ਗਈ। ਲੇਕਿਨ ਹਜੇ ਜਿਹੜੀ ਗੱਲ ਹੈ ਉਹ ਉਦਾਂ ਹੀ ਹੈ, ਲੇਕਿਨ ਨਾ ਨਗਰ ਨਿਗਮ ਦੇ ਕਮਿਸ਼ਨਰ, ਨਾ ਨਗਰ ਨਿਗਮ ਦੇ ਮੇਅਰ ਜਾਂ ਕਿਸੇ ਹੋਰ ਅਧਿਕਾਰੀ ਨੇ ਇਹਨਾਂ ਕਬਜ਼ਾਧਾਰੀਆਂ ਦੇ ਤੋਂ ਹਜੇ ਆਪਣੀ ਹੀ ਸਰਕਾਰੀ ਜਗ੍ਹਾ ਦਾ ਕਬਜ਼ਾ ਨਹੀਂ ਛੁਡਾਇਆ। ਲੇਕਿਨ ਆਏ ਦਿਨ ਇਸ ਜਗ੍ਹਾ ਦੇ ਉੱਪਰ ਰਾਤ ਵੇਲੇ ਤਾਂ ਹੋਰ ਗਰਮੀ ਦੇ ਦਿਨਾਂ ਦੇ ਵਿੱਚ ਜਿਹੜੇ ਲੋਕ ਹੈ ਉੱਥੇ ਇੱਦਾਂ ਦੀਆਂ ਵਾਰਦਾਤਾਂ ਵੀ ਹੁੰਦੀਆਂ ਤੇ ਰਾਤ ਵੇਲੇ ਤਾਂ ਇਸ 'ਤੇ ਹਾਲਾਤ ਇੱਦਾਂ ਦੇ ਬਦ ਬਦ ਤੋਂ ਬਦਤਰ ਹੋ ਜਾਂਦੇ ਕਿ ਇੱਥੇ ਰੇਹੜੀਆਂ ਦਾ ਜਿਹੜਾ ਜੀ ਦਾ ਜੰਜਾਲ ਬਣ ਜਾਂਦੇ, ਲੋਕ ਇੱਥੇ ਸ਼ਰਾਬਾਂ ਤੱਕ ਪੀਂਦੇ ਆ। ਤਾਂ ਲੇਕਿਨ ਇਸ ਜਗ੍ਹਾ ਦੇ ਉੱਪਰ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਤੇ ਜਗ੍ਹਾ ਦੇ ਉੱਪਰ ਕਬਜ਼ਾ ਧਾਰੀਆਂ ਦਾ ਜਿਹੜਾ ਰੋਬ ਹੈ ਔਰ ਧੰਦਾ ਬਸ ਤੋਂ ਜਾਰੀ ਹੈ। ਤਾਂ ਮੌਜੂਦ ਇਸ ਟਾਈਮ ਨਿਊ ਪ੍ਰੇਮ ਨਗਰ ਦੇ ਲੋਕ ਜਿਹੜੇ ਇਸ ਐਨਕਰੋਚਮੈਂਟ ਤੋਂ ਕਾਫੀ ਰੁਸ਼ਟ ਹੋ ਚੁੱਕੇ ਆ, ਗੁੱਸੇ 'ਚ ਵੀ ਹੈ। ਉਸ ਦੇ ਬਾਵਜੂਦ ਕਿ ਮਾਨਯੋਗ ਅਦਾਲਤ ਵੱਲੋਂ ਜਿਹੜਾ ਕੇਸ ਜਿੱਤ ਚੁੱਕੇ, ਉਸ ਦੇ ਬਾਵਜੂਦ ਨਗਰ ਨਿਗਮ ਦਾ ਕੋਈ ਵੀ ਅਧਿਕਾਰੀ ਇਹਨਾਂ ਕਬਜ਼ਾਧਾਰੀਆਂ ਤੋਂ ਇਸ ਆਪਣੀ ਹੀ ਜਗ੍ਹਾ ਦਾ ਕਬਜ਼ਾ ਨਹੀਂ ਛੁਡਾ ਸਕੇ। ਗੱਲਬਾਤ ਕਰਦੇ ਹਾਂ ਪਹਿਲਾਂ। ਸਰ, ਕਿਸ ਤਰ੍ਹਾਂ ਦੇ, ਤੁਸੀਂ ਕਿਹੜੇ ਇਲਾਕੇ 'ਚ ਰਹਿੰਦੇ ਹੋ?
ਮੈਂ ਨਿਊ ਪ੍ਰੇਮ ਨਗਰ ਰਹਿੰਦਾ ਜੀ, ਅੱਠ ਨੰਬਰ ਘਰ 'ਚ।
ਜੀ ਜੀ
ਮੈਂ ਤੇਰਾਂ ਸਾਲ ਤੋਂ ਰਹਿੰਦਾ ਇੱਥੇ।
ਜੀ ਜੀ ਸਰ, ਕੀ ਸਮੱਸਿਆ ਹੈ ਇੰਕਰੋਚਮੈਂਟ? ਪਹਿਲਾਂ ਅਸੀਂ ਪਹਿਲਾਂ ਵੀ ਇੰਕਰੋਚਮੈਂਟ ਇੱਥੇ ਦੇਖੀ ਸੀ ਤਾਂ ਹਟਾਈ ਗਈ ਸੀ, ਲੇਕਿਨ ਫਿਰ ਦੁਬਾਰਾ ਕਬਜ਼ਾਧਾਰੀ ਹੋ ਗਏ।
ਜਦੋਂ ਮੈਂ ਪਲਾਟ ਲਿਆ ਸੀਗਾ ਜੀ, ਉਦੋਂ ਇੱਥੇ ਬਿਲਕੁਲ ਸਾਫ਼ ਸੀਗਾ। ਜਦੋਂ ਮੈਂ ਬਣਾਉਣਾ ਸ਼ੁਰੂ ਕੀਤਾ, ਉਹ ਸਾਰਾ ਸਾਹਮਣੇ ਵਾਲਾ ਏਰੀਆ ਇਨਕਰੋਚ ਹੋ ਗਿਆ ਸੀ। ਘੱਟੋ ਘੱਟ ਤਿੰਨ ਸੌ ਝੌਂਪੜੀਆਂ ਬਣੀਆਂ ਹੋਈਆਂ ਸੀ।
ਅੱਛਾ ਜੀ।
ਫਿਰ ਅਸੀਂ ਥੋੜ੍ਹਾ ਜਿਹਾ ਜ਼ੋਰ ਜ਼ੋਰ ਲਾ ਕੇ ਅਪਰੋਚ ਕਰਕੇ ਅਤੇ ਕੀਤੀ ਕਾਰਵਾਈ, ਉਦੋਂ ਸਫਾਈ ਹੋ ਗਈ ਸਾਰੀ।
ਹੂੰ
ਅਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਚਲੇ ਗਏ, ਹਾਈ ਕੋਰਟ ਹਾਰੇ, ਸੁਪਰੀਮ ਕੋਰਟ ਚਲੇ ਗਏ। ਸੁਪਰੀਮ ਕੋਰਟ ਨੇ ਵੀ ਸਰਕਾਰ ਦੀ ਫੇਵਰ 'ਚ ਦੇ ਤਾ ਵੀ ਇੱਥੇ ਇੱਥੇ ਕੋਈ ਰੈਲੀਪੇਸ਼ਨ ਨਹੀਂ ਹੋ ਸਕਦੀ ਅਤੇ ਇਹਨਾਂ ਨੂੰ ਖਾਲੀ ਕਰੋ। ਅਤੇ ਇਹ ਇਹ ਜਿਹੜੇ ਇਨਕਰੋਚਰ ਸੀਗੇ, ਇਹਨਾਂ ਨੇ ਉੱਥੇ ਆਪਣੀ ਅਪੀਲ ਲਾਈ ਵੀ ਸਾਨੂੰ ਦੋ ਮਹੀਨੇ ਦਾ ਟਾਈਮ ਦਿੱਤਾ ਦਾ ਹੈ, ਉਸ ਤੋਂ ਬਾਅਦ ਅਸੀਂ ਇਹਨੂੰ ਆਪੇ ਖਾਲੀ ਕਰ ਦਿਆਂਗੇ।
ਇਸ ਇਹ ਸਰ ਕਿੰਨੇ ਸਾਲ ਦੀ ਗੱਲ ਹੈ?
ਇਹ ਸੁਪਰੀਮ ਕੋਰਟ ਦੇ ਆਰਡਰ ਦੀ ਕਾਪੀ ਅਸੀਂ ਤੁਹਾਨੂੰ ਦਿੰਦੇ ਹਾਂ ਜੀ।
ਦੋ ਹਜ਼ਾਰ ਪੰਦਰਾਂ ਦੀ ਗੱਲ ਕੀਤੀ ਜਾਂਦੀ ਹੈ।
ਹਾਂਜੀ, ਪੰਦਰਾਂ ਦੀ ਸੀਗੀ ਅਤੇ ਉਹਦੀ ਸੁਪਰੀਮ ਕੋਰਟ ਦੇ ਆਰਡਰ ਹੈਗੇ ਆ ਅਤੇ ਇਹਦੇ ਵਿੱਚ ਕਲੀਅਰ ਕੱਟ ਲਿਖਿਆ ਹੋਇਆ ਵੀ ਜਿਹੜੇ ਇਨਕਰੋਚਰ ਹੈਗੇ ਆ ਉਹਨਾਂ ਵਾਸਤੇ ਕੋਈ ਹਮਦਰਦੀ ਨਹੀਂ ਹੈ, ਉਹਨਾਂ ਤੋਂ ਖਾਲੀ ਕਰਾਓ ਜਗ੍ਹਾ।
ਹਾਂ ਜੀ ਜੀ ਹੂੰ ਹੂੰ ਸੋ ਤੀਹ ਮਾਰਚ ਦਾ ਦੋ ਹਜ਼ਾਰ ਪੰਦਰਾਂ ਦਾ ਆਰਡਰ ਕੀਤਾ ਗਿਆ।
ਅਤੇ ਹਾਂਜੀ ਹਾਂਜੀ ਤੀਹ ਮਾਰਚ ਦੋ ਹਜ਼ਾਰ ਪੰਦਰਾਂ ਅਤੇ ਹੁਣ ਦਸ ਸਾਲ ਹੋ ਗਏ ਆ ਜੀ।
ਠੀਕ ਹੈ। ਹਜੇ ਤੱਕ ਕੋਈ ਇਹਨਾਂ ਕੋਲ ਕਬਜ਼ਾ,
ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ ਜਦੋਂ
ਕੋਈ ਐਮ ਐਮ ਸੀ ਦਾ ਕੋਈ ਅਧਿਕਾਰੀ ਆਇਆ ਵੀ ਨਹੀਂ ਪੁੱਛਣ ਵਾਸਤੇ ਇਹਨਾਂ ਨੂੰ?
ਕੋਈ ਨਹੀਂ, ਅਸੀਂ ਤਾਂ ਕਿੰਨੀਆਂ ਕੰਪਲੇਂਟਾਂ ਪਾਈਆਂ, ਕੋਈ ਸੁਣਦਾ ਨਹੀਂ। ਉਹ ਕਹਿੰਦੇ ਜਿਹੜੇ ਅੰਦਰ ਰਹਿੰਦੇ ਉਹ ਕਹਿੰਦੇ ਤੁਸੀਂ ਜੋ ਮਰਜ਼ੀ ਕਰ ਲਓ, ਸਾਨੂੰ ਨਹੀਂ ਕੋਈ ਹਟਾ ਸਕਦਾ ਇੱਥੋਂ।
ਅੰਦਰ ਤਾਂ ਏਸੀ ਲੱਗੇ, ਬਿਜਲੀ ਹਰ ਮੀਟਰ ਸਭ ਕੁਝ ਲੱਗੇ,
ਏ ਸੀ ਲੱਗੇ, ਕਾਰਾਂ ਰੱਖੀਆਂ, ਆਟੋ ਰੱਖੇ ਹੋਏ ਇਲੈਕਟ੍ਰਿਕ ਵਾਲੇ, ਉਹ ਵੀ ਚਾਰਜ ਹੁੰਦੇ।
ਇਹਨਾਂ ਇਹਨਾਂ ਦੇ ਇਹਨਾਂ ਦੇ ਕਿੱਥੇ ਬਿੱਲ ਕਿੱਥੇ ਆਉਂਦੇ ਬਿੱਲ ਇਹਨਾਂ ਦੇ?
ਕੋਈ ਬਿੱਲ ਨਹੀਂ ਆਉਂਦੇ, ਬਿਜਲੀ ਕੱਟ ਕੇ ਜਾਂਦੇ, ਅੱਧੇ ਘੰਟੇ ਬਾਅਦ ਫਿਰ ਲਾ ਲੈਂਦੇ।
ਇਹਨਾਂ ਦਾ ਸੀਵਰੇਜ ਸੀਵਰੇਜ ਵਗੈਰਾ?
ਸੀਵਰੇਜ ਕੁਛ ਨਹੀਂ, ਅੰਦਰ ਖੱਡੇ ਪੱਟੇ ਹੋਏ ਆ, ਉੱਥੇ ਹੀ ਟੋਇਲਟ ਬਣਾਏ ਹੋਏ ਆ। ਸਵੇਰੇ ਬਾਹਰ ਨਿਕਲੋ ਘਰੋਂ ਤਾਂ ਇੰਨੀ ਬੈਡ ਸਮੈਲ ਆਉਂਦੀ ਹੈਗੀ, ਬੰਦ ਹੀ ਕਰਨਾ ਪੈ ਜਾਂਦਾ ਦਰਵਾਜ਼ਾ।
ਤੁਹਾਡਾ ਰਹਿਣਾ ਬੜਾ ਮੁਸ਼ਕਲ ਹੈ ਇਸ ਲਈ।
ਮੁਸ਼ਕਿਲ ਹੋਇਆ ਜੇ ਤਾਂ ਸਾਰੀ ਉਮਰ ਦੀ ਕਮਾਈ ਇੱਥੇ ਆਪਣੇ ਘਰ 'ਤੇ ਹੀ ਲਾਈ ਬੈਠੇ ਹੈਗੇ ਆ।
ਫਿਰ ਪੋਸ਼ ਏਰੀਆ, ਫਿਰ ਪੋਸ਼ ਏਰੀਆ ਕੱਲ੍ਹ ਹੀ ਕਹਿੰਦੇ ਇਹਨੂੰ ਫਿਰ। ਇਹ ਸਲਮ ਏਰੀਆ ਘੋਸ਼ਿਤ ਕਰਤਾ ਜਾਵੇ ਫਿਰ ਸਰਕਾਰ ਵੱਲੋਂ।
ਪੋਸਟ ਦਾ ਕਾਹਦਾ ਜੀ। ਅਤੇ ਹੁਣ ਅਸੀਂ ਤਾਂ ਜੋ ਕਰ ਸਕਦੇ ਹਾਂ ਕਾਰਪੋਰੇਸ਼ਨ ਨੂੰ ਕਹਿ ਹੀ ਸਕਦੇ ਹਾਂ, ਹੁਣ ਨਹੀਂ ਕਾਰਵਾਈ ਕਰਦੇ, ਅਸੀਂ ਹੁਣ ਕੀ ਕਰੀਏ।
ਸਰਦਾਰ ਜੀ, ਅ, ਦੋ ਹਜ਼ਾਰ ਪੰਦਰਾਂ ਦਾ ਆਰਡਰ ਹੈ, ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ ਸੀ ਨਗਰ ਨਿਗਮ ਨੂੰ ਬਕਾਇਦਾ ਇਸ ਜਗ੍ਹਾ ਦੇ ਉੱਪਰ ਉਹਨਾਂ ਦੀ ਆਪਣੀ ਹੀ ਜਗ੍ਹਾ ਸਰਕਾਰੀ ਜਿਹੜੀ ਉਸ ਦੇ ਉੱਪਰ ਕਬਜ਼ਾਧਾਰੀਆਂ ਨੂੰ ਉੱਥੋਂ ਮੁਕਤ ਕੀਤਾ ਜਾਵੇ ਤਾਂ ਕਿ ਸਰਕਾਰੀ ਜਗ੍ਹਾ ਹੋਵੇ। ਪੰਜਾਬ ਦੀ ਮਾਨ ਸਰਕਾਰ ਨੇ ਵੀ ਗੱਲ ਕੀਤੀ ਵੀ ਕਿਸੇ ਵੀ ਸਰਕਾਰੀ ਜਗ੍ਹਾ 'ਤੇ ਕਬਜ਼ਾ ਨਹੀਂ ਹੁੰਦਾ, ਲੇਕਿਨ ਕੁਝ ਅਧਿਕਾਰੀਆਂ ਦੀ ਨਲਾਇਕੀ ਕਰਕੇ ਹਜੇ ਵੀ ਲੋਕ ਕਬਜ਼ਾ ਇੱਥੇ ਜਮਾਏ ਬੈਠੇ ਆ। ਨਿਊ ਪ੍ਰੇਮ ਨਗਰ ਪੌਸ਼ ਏਰੀਆ, ਰੋਜ਼ ਗਾਰਡਨ ਹੈ, ਡੀਐਮਸੀ ਬਿਲਕੁਲ ਨਜ਼ਦੀਕ ਹੈ, ਸਿਵਲ ਲਾਈਨ ਦਾ ਬਿਲਕੁਲ ਐਡਜੋਇਨਿੰਗ ਨਾਲ ਜਿਹੜਾ ਏਰੀਆ ਪੈਂਦਾ ਹੈ, ਵੀਆਈਪੀ ਏਰੀਆ ਵੀ ਕਹਿ ਦਿੰਦੇ ਆਪਾਂ, ਕਾਫੀ ਜਿਹੜੇ ਵੀਆਈਪੀ ਲੋਕ ਇੱਥੋਂ ਨਿਕਲਦੇ ਆ। ਉਸ ਦੇ ਬਾਵਜੂਦ ਇੱਦਾਂ ਦੀ ਐਨਕਰੋਚਮੈਂਟ ਕੀ ਐਮਸੀਐਲ ਦੇ ਕਿਸੇ ਅਧਿਕਾਰੀ ਨਜ਼ਰ ਨਹੀਂ ਆਈ?
ਇਹ ਤਾਂ ਜੀ ਹੁਣ ਅਸੀਂ ਕੀ ਕਹਿ ਸਕਦੇ ਹਾਂ, ਰੀਸੈਂਟਲੀ ਅਸੀਂ ਤਿੰਨ ਚਾਰ ਵਾਰੀ ਮਿਲੇ ਹਾਂ, ਸੁਪਰੀਮ ਕੋਰਟ ਦਾ ਆਰਡਰ ਕਢਾ ਕੇ ਐਨਜੀਟੀ ਦੇ ਪੇਪਰ ਅਸੀਂ ਕਢਵਾਏ ਆ, ਉਹਦੇ ਵਿੱਚ ਗ੍ਰੀਨ ਬੈਲਟ ਏਰੀਆ।
ਬਿਲਕੁਲ।
ਹੁਣ ਅਸੀਂ ਤਿੰਨ ਚਾਰ ਵਾਰੀ ਮਿਲ ਚੁੱਕੇ ਹਾਂ, ਐਮਟੀਪੀ ਨੂੰ ਵੀ ਮਿਲ ਚੁੱਕੇ ਹਾਂ, ਕਮਿਸ਼ਨਰ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ।
ਐਮਟੀਪੀ ਕੌਣ ਸੀ?
ਐਮਟੀਪੀ ਮਿਸਟਰ ਵਿਜੇ ਸੀ ਸ਼ਾਇਦ।
ਜੀ, ਠੀਕ ਹੈ।
ਤੇ ਉਹ ਉਹ ਸਾਡੇ ਤੋਂ ਹੁਣ ਉਹਨਾਂ ਨੇ ਐਪਲੀਕੇਸ਼ਨ ਲੈ ਕੇ ਰੱਖ ਲਈ, ਪਰ ਅੱਗੋਂ ਹੁਣ ਕੀ ਉਹਨਾਂ ਨੇ ਕਾਰਵਾਈ ਕਰਨੀ ਹੈ ਤਾਂ ਉਹਨਾਂ ਦੇ ਪਾਰਟ ਤੇ ਹੈ ਨਾ। ਤੇ ਮੇਰੀ ਦੇਖੋ ਜੀ ਏਜ ਹੈਗੀ ਫਿਫਟੀ ਟੂ ਇਅਰਸ, ਮੇਰਾ ਬਰਥ ਹੈਗਾ ਨਿਊ ਪ੍ਰੇਮ ਨਗਰ ਦਾ।
ਜੀ ਜੀ।
ਇਹ ਨਿਊ ਪ੍ਰੇਮ ਨਗਰ ਦੇ ਵਿੱਚ ਜ਼ਿਆਦਾਤਰ ਬੰਦੇ ਪੀਏਯੂ ਦੇ EMPLOYEES ਇੱਥੇ ਰਹਿੰਦੇ, ਕਿਉਂਕਿ ਪੀਏਯੂ ਦੇ ਨਾਲ ਸੀਗੀ ਇਹ।
ਬਿਲਕੁਲ ਬਿਲਕੁਲ ਬਿਲਕੁਲ।
ਸਾਡੇ ਟਾਈਮ ਜਦੋਂ ਅਸੀਂ ਛੋਟੇ ਹੁੰਦੇ ਸੀ ਜਾਂ ਜਦੋਂ ਅਸੀਂ ਜਵਾਨ ਹੋਏ ਹਾਂ, ਤਾਂ ਇਹ ਏਰੀਆ ਇੱਕ ਗ੍ਰੀਨ ਬੈਲਟ, ਇੱਕ ਧਰਤੀ ਤੇ ਸਵਰਗ ਏਰੀਆ ਸੀਗਾ ਜੀ।
ਜੀ।
ਹੁਣ ਅੱਜ ਦੀ ਡੇਟ ਵਿੱਚ ਤੁਸੀਂ ਚਲੇ ਜਾਓ, ਜਿੱਥੇ ਤੁਸੀਂ ਖੜੇ ਹੋ, ਸਟਰੀਟ ਨੰਬਰ ਟੂ 'ਚ ਚਲੇ ਜਾਓ, ਇੱਥੇ ਜੀ ਕਈ ਅਨਆਥੋਰਾਈਜ਼ਡ ਵਿਹੜੇ ਬਣੇ ਹੋਏ ਆ ਜੀ। ਉਹਦੇ ਵਿੱਚ ਦੋ ਦੋ ਸੌ, ਸੌ ਸੌ, ਡੇਢ ਡੇਢ ਸੌ ਬੰਦਾ ਰਹਿੰਦਾ, ਬਿਲਕੁਲ ਇਲੀਗਲ, ਕੋਈ ਉਹਦੀ ਵੈਰੀਫਿਕੇਸ਼ਨ ਨਹੀਂ, ਪੁਲਿਸ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ। ਸਾਨੂੰ ਕੁਛ ਨਹੀਂ ਪਤਾ ਜੀ ਕਿ ਸੀਵਰੇਜ ਆਹ ਹੁਣ ਪਿੱਛੇ ਜੇ ਵੀ ਜੀ ਚਾਰ ਪੰਜ ਵਾਰੀ ਅਸੀਂ ਸੀਵਰੇਜ ਸਾਫ਼ ਕਰਾ ਚੁੱਕੇ ਹਾਂ।
ਫਿਰ ਸੀਵਰੇਜ, ਫਿਰ ਤੁਹਾਨੂੰ ਸੀਵਰੇਜ ਪ੍ਰੋਬਲਮ ਆਉਂਦੀ ਹੋਊਗੀ ਫਿਰ?
ਇੱਥੇ ਸੀਵਰੇਜ ਬਲੋਕੇਜ ਦੀ ਆਮ ਸਮੱਸਿਆ ਹੈਗੀ ਆ, ਸੀਵਰੇਜ ਦੇ ਓਵਰਲੋਡ ਪੈਂਦਾ ਜੀ, ਇੱਥੇ ਬਿਜਲੀ ਦੇ ਕੱਟ ਲੱਗਦੇ ਆ ਜੀ।
ਓਵਰ ਓਵਰਲੋਡ ਪੈਂਦਾ, ਓਵਰਲੋਡ ਪੈਂਦਾ।
ਹੁਣ ਤੁਸੀਂ ਦੇਖੋ ਅਨਆਥੋਰਾਈਜ਼ਡ ਹੈ, ਆਹ ਬਿਜਲੀ ਦੇ ਕਨੈਕਸ਼ਨ ਲੱਗੇ ਹੋਏ ਲੋਕਾਂ ਦੇ, ਲੋਡ ਤਾਂ ਸਾਰਾ ਇਸ ਟਰਾਂਸਫਾਰਮਰ ਤੇ ਪੈਂਦਾ ਨਾ ਜੀ। ਅਸੀਂ ਕਈ ਵਾਰੀ ਰਾਤ ਨੂੰ ਦੋ ਦੋ ਵਜੇ ਉੱਠ ਕੇ EMPLOYEES ਨੂੰ ਇਲੈਕਟ੍ਰਿਸਿਟੀ ਬੋਰਡ ਦੇ ਆਪਣੀਆਂ ਕਾਰਾਂ ਦੇ ਨਾਲ ਲਿਆ ਕੇ ਇੱਥੇ ਟਰਾਂਸਫਾਰਮਰ ਦੇ ਉਹ ਫਿਊਜ਼ ਲਵਾਉਂਦੇ ਰਹਿੰਦੇ ਆ ਜੀ। ਇਹ ਤਾਂ ਸਾਨੂੰ ਹੁਣ ਗਰਮੀਆਂ ਦੇ ਵਿੱਚ ਆਮ ਪ੍ਰੋਬਲਮ ਹੈ ਜੀ, ਮਤਲਬ ਅਸੀਂ ਤਾਂ ਹੈੱਲ 'ਚ ਰਹਿ ਰਹੇ ਹਾਂ। ਪਿੱਛੇ ਸ਼ਾਮ ਨੂੰ ਰੇਹੜੀਆਂ ਲੱਗ ਜਾਂਦੀਆਂ ਜੀ, ਤੁਸੀਂ ਸਕੂਟਰ ਕਾਰ ਤਾਂ ਛੱਡੋ, ਸਕੂਟਰ ਕੱਢਣਾ ਵੀ ਔਖਾ ਹੋ ਜਾਂਦਾ। ਆਓ ਤੁਸੀਂ ਸ਼ਾਮੀ ਤੁਹਾਨੂੰ ਦਿਖਾਉਂਦੇ ਹਾਂ।
ਦੇਖਿਆ ਕਾਫੀ ਲੋਕੀ ਸ਼ਰਾਬ ਵੀ ਇੱਥੇ ਕਾਫੀ ਪੈਂਦੇ ਨੇ, ਪਾਈਪਾਂ ਲੱਗੀਆਂ।
ਤੇ ਹਾਂਜੀ, ਇਹਦੇ ਬਾਰੇ ਅਸੀਂ ਪਿਕ ਦੇਖੋ ਜੀ, ਸਵੇਰੇ ਜਿਹੜੇ ਇਹ ਹੈਗੇ ਆ ਪ੍ਰਵਾਸੀ ਲੋਕ, ਇਹ ਇਹਨਾਂ ਦੀਆਂ ਜਿਹੜੀਆਂ ਜਨਾਨੀਆਂ ਉਹ ਪਾਣੀ ਕਰਕੇ ਰੌਲਾ ਪਾਉਂਦੀਆਂ ਰਹਿੰਦੀਆਂ, ਅਸੀਂ ਡਿਸਟਰਬ ਹੈਗੇ ਜੀ ਉਸ ਰੌਲੇ ਤੋਂ। ਦੁਪਹਿਰੇ ਇਹਨਾਂ ਦੇ ਬੱਚੇ ਆ ਜਾਂਦੇ ਸਕੂਲੋਂ, ਉਹ ਬੱਚੇ ਚਾਲੀ ਚਾਲੀ ਪੰਜਾਹ ਪੰਜਾਹ ਬੱਚੇ ਰੋਡਸ ਉੱਪਰ, ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਬੱਚੇ ਰੌਲਾ ਪਾਉਂਦੇ ਰਹਿੰਦੇ ਆ। ਰਾਤ ਨੂੰ ਫਿਰ ਇਹਨਾਂ ਦੇ ਘਰ ਵਾਲੇ ਆ ਜਾਂਦੇ ਸ਼ਰਾਬਾਂ ਪੀ ਪੀ ਕੇ। ਰਾਤ ਨੂੰ ਅਸੀਂ ਉਹ ਬਾਰਾਂ ਵਜੇ ਤੱਕ ਅਸੀਂ ਇੰਨੇ ਡਿਸਟਰਬ ਹਾਂ ਜੀ, ਇੰਨੇ ਡਿਸਟਰਬ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਜੀ, ਪ੍ਰਸ਼ਾਸਨ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਪੌਸ਼ ਏਰੀਆ ਲੇਕਿਨ ਕਹਿੰਦੇ ਹੈਲ ਏਰੀਆ ਬਣ ਗਿਆ ਵੀ ਇੱਥੇ ਹੁਣ ਰਹਿਣਾ ਮੇਰੇ ਖਿਆਲ ਇਹ ਜਿਹੜੇ ਮਹਿੰਗੇ ਕੋਠੀਆਂ ਪਾ ਕੇ, ਪੈਸੇ ਲਾ ਕੇ, ਆਪਣੀ ਜਮ੍ਹਾਂ ਪੂੰਜੀ ਲਾ ਕੇ ਅਗਰ ਅਸੀਂ ਇੱਕ ਸ਼ਾਂਤੀ ਚਾਹੁੰਦੇ ਸੀ ਤੁਸੀਂ ਆਪਣੇ ਨਿਊ ਪ੍ਰੇਮ ਨਗਰ ਦੇ ਲੋਕ, ਤਾਂ ਸ਼ਾਂਤੀ ਨਹੀਂ ਅਸ਼ਾਂਤੀ ਹੋ ਗਈ ਅਤੇ ਲੱਗ ਰਿਹਾ ਵੀ ਕੁਛ ਲੋਕ ਕਹਿੰਦੇ ਅਸੀਂ ਵੇਚ ਕੇ ਕਿਤੇ ਹੋਰ ਲਾ ਕੇ ਚੱਲੀਏ।
ਅਸੀਂ ਇੱਥੇ ਦੋ ਸਾਲ ਪਹਿਲਾਂ ਨਵੀਂ ਕੋਠੀ ਪਾਈ ਹੈ, ਕਾਫੀ ਇਨਵੈਸਟਮੈਂਟ ਹੋਈ ਹੈ, ਪਰ ਇੱਥੇ ਆਉਣ ਤੋਂ ਬਾਅਦ ਅਸੀਂ ਰਿਗਰੈਟ ਕਰਦੇ ਹਾਂ ਕਿ ਅਸੀਂ ਕਿਹੜੇ ਨਰਕਾਂ ਦੇ ਵਿੱਚ ਆ ਗਏ ਹਾਂ। ਹੋਪਫੁਲੀ ਅਸੀਂ ਤਾਂ ਸੋਚ ਰਹੇ ਹਾਂ ਕਿ ਜੇ ਪ੍ਰਸ਼ਾਸਨ ਨੇ ਕੁਛ ਇੱਥੇ ਐਕਸ਼ਨ ਨਹੀਂ ਲਿਆ ਤਾਂ ਅਸੀਂ ਇੱਥੋਂ ਵੇਚ ਕੇ ਤਾਂ ਬੈਟਰ ਲੋਕੈਲਿਟੀ ਜਾਵਾਂਗੇ।
ਇਹ ਤਾਂ ਸਾਡੀ ਯਾਨੀ ਅਸੀਂ ਇਸ ਹਾਲਾਤ ਦੇ ਵਿੱਚ ਨਹੀਂ ਰਹਿ ਸਕਦੇ, ਕਿਉਂਕਿ ਸਿਕਿਉਰਿਟੀ ਨਹੀਂ ਹੈ ਇੱਥੇ ਬਿਲਕੁਲ ਵੀ।
ਨਿਊ
ਰਾਤ ਨੂੰ ਖੋਹਾਂ ਹੁੰਦੀਆਂ ਨੇ ਤੇ ਥਰੀ ਵੀਲਰ ਜਿੱਥੇ ਖੜ੍ਹੇ ਆ ਜਾਂ ਕਾਰਾਂ ਦੀਆਂ ਬੈਟਰੀਆਂ ਚੋਰੀ ਹੁੰਦੀਆਂ ਨੇ, ਕਾਰਾਂ ਦੀ ਚੋਰੀ ਵੀ ਹੋਈ ਹੈ।
ਹੂੰ
ਪਰ ਹੁਣ ਅਸੀਂ ਇੱਕ ਆਪਣੀ ਐਸੋਸੀਏਸ਼ਨ ਬਣਾਈ ਹੈ, ਜਿਹੜੀ ਕਿ ਲਾਲ ਸਾਹਿਬ ਨੇ ਇਨੀਸ਼ੀਏਟਿਵ ਲਿਆ, ਤੇ ਉਹਦੇ ਨਾਲ ਆਊਟ ਆਫ nineteen ninety five houses ਦੇ ਵਿੱਚੋਂ ਅੱਸੀ ਪਚਾਸੀ ਘਰ ਐਸੋਸੀਏਸ਼ਨ ਦੇ ਮੈਂਬਰ ਬਣ ਗਏ ਨੇ ਤੇ ਇਹਦੀ ਰਜਿਸਟ੍ਰੇਸ਼ਨ ਵੀ ਹੋ ਗਈ ਹੈ।
ਜੀ
ਤੇ ਸਟ੍ਰਿਕਟ ਐਕਸ਼ਨ ਜਿਹੜਾ ਅਸੀਂ ਲੈਣਾ, ਲੀਗਲੀ ਜਿਹੜਾ ਲੈਣਾ ਹੈਗਾ, because supreme court ਦੇ ਜਿਹੜੇ ਆਰਡਰਸ ਨੇ, they are very clear.
ਜੀ
ਤੇ ਇਹ ਤਾਂ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦੇ ਵਿੱਚੋਂ ਉਹ ਕਿੱਦਾਂ ਉਹਨੂੰ ਇੰਪਲੀਮੈਂਟ ਕਰਨਗੇ। ਤੇ ਇਹਦੇ ਲਈ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ before things go very bad, ਕਿਉਂਕਿ ਮੁਹਿੰਮ ਵੀ ਚੱਲਦੀ ਪਈ ਆ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਦੀ ਕਿ ਨਸ਼ਿਆਂ ਤੋਂ ਤਸਕਰੀ ਦੇ ਸਾਨੂੰ ਫੋਨ ਕਰੋ ਕਿ ਕਿੱਥੇ ਕਿੱਥੇ ਹੋ ਰਿਹਾ।
ਜੀ,
ਤੇ ਇਹ ਤਾਂ ਯਾਨੀ ਦਿਖ ਹੀ ਰਿਹਾ ਇੱਥੇ ਕਿ ਦਿਨੇ ਵੀ ਆ ਕੇ ਤੁਸੀਂ ਗੇੜਾ ਮਾਰੋ, ਤੇ ਕਿਸੇ ਵੇਲੇ ਪ੍ਰਸ਼ਾਸਨ ਨੂੰ ਮੇਰੀ ਤਾਂ ਰਿਕੁਐਸਟ ਹੈ ਕਿ ਸ਼ਾਮ ਨੂੰ ਇੱਥੇ ਕੋਈ ਗੇੜਾ ਰੱਖਣ, ਪੁਲਿਸ ਰੱਖੇ, ਪੈਟਰੋਲਿੰਗ ਚਾਹੀਦੀ ਹੈ, ਇੱਕ ਸਟੇਸ਼ਨਡ ਵਹੀਕਲ ਚਾਹੀਦੀ ਹੈ ਇੱਥੇ, ਜਿਹੜੀ ਕਿ ਸਾਡੀ ਪ੍ਰੋਬਲਮ ਨੂੰ ਇਮੀਡੀਏਟਲੀ ਹੱਲ ਕਰੇ।
ਪੈਟਰੋਲਿੰਗ ਚਾਹੀਦੀ ਹੈ। ਓਕੇ,
Police verification.
ਇੱਕ ਜਿਹੜੇ ਆ ਵਿਹੜੇ ਆ, ਇਹ ਵਿਹੜਿਆਂ ਦੇ ਜਿਹੜੇ ਮਾਲਕਾਂ ਨੇ ਇੱਥੇ ਯਾਨੀ ਆਪਣੀ ਇਨਕਮ ਦੇ ਲਈ, ਰੋਜ਼ ਰੋਟੀ ਲਈ ਇੱਥੇ ਤਕਰੀਬਨ ਪੰਜਾਹ ਤੋਂ ਸੱਠ ਤੇ ਅੱਸੀ ਅੱਸੀ ਬੰਦੇ ਇੱਕ ਇੱਕ ਵਿਹੜੇ ਰਹਿੰਦੇ।
ਰੋਜ਼ੀ ਰੋਟੀ ਚੱਲ, ਹਾਂ ਬਿਲਕੁਲ,
ਛੇ ਸੱਤ ਵਿਹੜੇ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਆ, ਤੇ ਉਹਨਾਂ ਦੀ ਆ ਕੇ ਸ਼ਨਾਖਤ ਕਰਨ, ਉਹਨਾਂ ਦੇ ਆਇਡੈਂਟੀ ਕਾਰਡ ਲੈਣ, ਵੋਟਰਸ ਦੇਖਣ ਉਹਨਾਂ ਦੀਆਂ ਕਿ ਕਿੱਥੋਂ ਆਏ ਨੇ ਇਹ ਤੇ ਕਿੰਨਾ ਉਹਦਾ ਰੈਵਨਿਊ ਜਨਰੇਟ ਹੋ ਰਿਹਾ, ਕੀ ਇਹ ਜਿਹੜੇ ਵਿਹੜੇ ਨੇ ਇਹਦਾ ਰੈਵਨਿਊ ਆਪਣੀ ਸਰਕਾਰ ਨੂੰ ਜਾ ਰਿਹਾ in the shape of water bill ਜਾਂ ਸੀਵਰੇਜ ਬਿੱਲ ਜਾਂ house tax bill you know ਇਹ ਵੀ ਦੇਖੋ ਪੰਜਾਬ ਸਰਕਾਰ ਗਵਰਨਮੈਂਟ ਨੂੰ ਕਿੰਨਾ ਘਾਟਾ ਪੈ ਰਿਹਾ, ਪਲੱਸ ਅਸੀਂ ਸਾਰੇ ਇੱਥੇ ਪਰੇਸ਼ਾਨ ਹਾਂ।
ਹੂੰ ਹੂੰ ਬਿਲਕੁਲ, ਬਿਲਕੁਲ।
ਸੋ ਮੇਰੀ ਤਾਂ ਬੇਨਤੀ ਹੈ ਕਿ ਇਹਨੂੰ ਹਾਈਲਾਈਟ ਕੀਤਾ ਜਾਵੇ ਤੁਹਾਡੇ ਮੀਡੀਆ ਤੋਂ ਤੇ ਸਾਡੇ ਰੈਸਕਿਊ ਤੇ ਕੋਈ ਤਾਂ ਆਵੇ। Thank you.
ਤੁਸੀਂ ਗੱਲ ਕੀਤੀ ਹੈ ਬਿਲਕੁਲ। ਸਵਾਲ ਇਹ ਉੱਠਦਾ ਕਿ ਐਮ ਸੀ ਐਲ ਨਗਰ ਨਿਗਮ ਵੱਲੋਂ ਇਸ ਜਗ੍ਹਾ ਦੇ ਉੱਪਰ ਸੀਵਰੇਜ ਪਾਣੀ ਦਾ ਜਾਂ P C S Punjab power corporation limited ਵੱਲੋਂ ਇਹਨਾਂ ਦਾ ਬਿੱਲ ਲਿੱਤਾ ਜਾਂਦਾ, ਇਹ ਵੀ ਇੱਕ ਸਵਾਲੀਆ ਨਿਸ਼ਾਨ ਹੈ।
ਨਹੀਂ, ਇਹਦਾ ਅਸੀਂ ਸ਼ੋਰ ਨਹੀਂ ਹੋ ਸਕਦੇ ਕਿਉਂਕਿ ਕਈ ਜਗ੍ਹਾ ਕਨੈਕਸ਼ਨ ਲੱਗੇ ਨੇ ਜਿਹੜੇ, ਕਿਉਂਕਿ ਇੱਥੇ ਦੋ ਤਰ੍ਹਾਂ ਦੀ ਐਨਕਰੋਚਮੈਂਟ ਹੈ। ਇੱਕ ਤਾਂ ਪਾਰਕ ਦੇ ਵਿੱਚ ਝੁੱਗੀ ਹੈ, ਇੱਕ ਪਰਲੇ ਪਾਸੇ ਜਿਹੜੇ ਕਿ ਘਰ ਪੱਕੇ ਬਣੇ ਨੇ ਤੇ ਉਹਨਾਂ ਦੇ ਬਿੱਲ ਆਉਂਦੇ ਨੇ, ਤੇ but I am not sure ਕਿ ਉਹਨਾਂ ਨੂੰ ਕਨੈਕਸ਼ਨ ਕਿਸ ਬਿਨਾ ਦੇ ਉੱਪਰ ਦਿੱਤੇ ਗਏ ਨੇ, ਕੀ ਉਹਨਾਂ ਕੋਲੋਂ ਡਾਕੂਮੈਂਟ ਉਹਨਾਂ ਨੇ ਲਏ, ਰਜਿਸਟ੍ਰੇਸ਼ਨ ਡਾਕੂਮੈਂਟ, ਕਿ ਰਜਿਸਟ੍ਰੇਸ਼ਨ ਡਾਕੂਮੈਂਟ ਉਹਨਾਂ ਨੇ ਲੈ ਕਿ ਨਹੀਂ ਲਏ ਸਰਕਾਰ ਨੇ before giving them the meters।
ਵੇਟ
ਇਹ ਹੁਣ ਸਰਕਾਰ ਦੀ ਜ਼ਿੰਮੇਵਾਰੀ ਹੈ ਇਹਨੂੰ ਚੈੱਕ ਕਰਨ। ਇੱਕ ਪਾਸੇ ਤਾਂ ਆਪਾਂ ਛੇ ਸੌ ਯੂਨਿਟ ਸਰਕਾਰ ਨੇ ਫ੍ਰੀ ਕੀਤੇ ਹੋਏ ਸਾਰਿਆਂ ਨੂੰ, ਤੇ ਦੂਜੇ ਪਾਸੇ ਚੋਰੀ ਇੰਨੀ ਹੋ ਰਹੀ ਹੈ, ਗੁਲਛੜੇ ਉਡਾਏ ਜਾ ਰਹੇ ਨੇ ਜਿਹਨੂੰ ਇਹਨੂੰ ਆਪਾਂ ਕਿੱਦਾਂ ਬੈਲੈਂਸ ਕਰਾਂਗੇ?
ਫ੍ਰੀ ਕੀਤੇ, ਬਿਲਕੁਲ, ਆਮ ਪਬਲਿਕ।
ਸਾਡਾ ਰੈਵਨਿਊ ਤਾਂ ਪੰਜਾਬ ਦਾ ਵੈਸੇ ਹੀ ਇਹ ਘੱਟ ਹੈ।
ਸਵਾਲ ਇਹ ਵੀ ਹੈ ਕਿ ਝੁੱਗੀਆਂ ਇੱਕ ਹਾਂ ਇੱਕ ਝੁੱਗੀਆਂ ਦੇ ਵਿੱਚ ਇੱਕ ਏਸੀ ਲੱਗੇ ਹੋਣੇ, ਕੂਲਰ ਲੱਗੇ ਹੋਣੇ, ਔਰ ਬਿਜਲੀ ਦੇ ਬਿੱਲ ਕਿਸ ਡਿਪਾਰਟਮੈਂਟ ਕੇ? ਆਮ ਕਲੋਨੀ ਦਾ ਐਨ ਓ ਸੀ ਨਹੀਂ ਮਿਲਦੀ ਪਈ ਪਹਿਲਾਂ।
ਹਾਂ, ਇਹ ਦੇਖੋ ਨਾ, ਹੁਣ ਇਹ ਸਾਰਾ ਜਿਹੜੇ ਬਿੱਲ ਦਿੰਦੇ ਆ, ਇਹ ਸਾਡੇ ਹੁਣ ਰੇਟ ਵਧਣੇ ਨੇ, ਇਹਨਾਂ ਦਾ ਇੰਪੈਕਟ ਜਿਹੜਾ ਹੈਗਾ ਜਨਰਲ ਪਬਲਿਕ ਤੇ ਪੈਣਾ। They are paying for this. So ਸਾਡੀ ਮਾਨ ਸਾਹਿਬ ਨੂੰ ਵੀ ਬੇਨਤੀ ਹੈ ਕਿ ਇਹਦੇ ਉੱਪਰ ਥੋੜ੍ਹਾ ਜਿਹਾ ਧਿਆਨ ਦੇਣ, ਇਹ ਬਹੁਤ ਹੀ ਇੰਪੋਰਟੈਂਟ ਇਸ਼ੂ ਹੈ ਤੇ ਸਾਡੀ ਰਿਕੁਐਸਟ ਹੈ ਜੀ।
ਅ, ਜਿਮਨੀ ਚੋਣ ਆਉਣ ਵਾਲੀ ਹੈ, ਲੁਧਿਆਣਾ ਵਿੱਚ ਤੁਹਾਡਾ ਹੀ ਲੁਧਿਆਣਾ ਵੈਸਟ ਏਰੀਆ ਔਰ ਅ, ਸੰਜੀਵ ਅਰੋੜਾ ਤੁਹਾਡੇ ਉਮੀਦਵਾਰ ਹੈ ਔਰ ਗੋ ਇਸ ਤੋਂ ਪਹਿਲਾਂ ਜਿਹੜੇ ਮਰਹੂਮ ਜਿਹੜਾ ਗੋਗੀ ਜੀ, ਗੁਰਪ੍ਰੀਤ ਗੋਗੀ ਜਿਹੜੇ ਅ, ਸਵਰਗਵਾਸੀ ਹੋਏ, ਇਸੇ ਤੁਹਾਡੇ ਨਜ਼ਦੀਕ ਹੀ ਰਹਿੰਦੇ ਸੀ। ਕੀ ਲੱਗ ਰਿਹਾ ਇਸ ਜਗ੍ਹਾ ਦੇ ਉੱਪਰ ਇੰਨਾ ਧਿਆਨ ਆਖਿਰ ਦਿੱਤਾ ਕਿਉਂ ਨਹੀਂ ਗਿਆ? ਇਸ ਪੌਸ਼ ਏਰੀਏ ਨੂੰ ਨਰਕ ਵਾਲੀ ਜਿਹੜੀ ਜਗ੍ਹਾ ਨੂੰ ਕਿਉਂ ਬਣਾ ਦਿੱਤਾ ਗਿਆ?
ਅਸੀਂ ਪੋਲੀਟੀਕਲ ਸਿਸਟਮ ਨੂੰ ਤਾਂ ਔਨ ਕਰਦੇ ਹਾਂ ਵੀ ਇਹ ਸਾਨੂੰ ਕਿਸੇ ਤਰ੍ਹਾਂ ਪੈਟਰਨਾਈਜ਼ ਕਰਨ। ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਪਾਣੀ, ਬਿਜਲੀ, ਰਹਿਣ ਦੀ ਸੁਵਿਧਾ ਇਹੋ ਜਿਹੀ ਹੋਏ, ਕੋਈ ਸਾਨੂੰ ਤੰਗ ਨਾ ਕਰੇ, ਅਸੀਂ ਕਿਸੇ ਤੇ ਭਾਰ ਨਾ ਬਣੀਏ। ਸਮਾਜ 'ਚ ਇਸ ਤੋਂ ਵੱਧ ਸਾਨੂੰ ਕੁਝ ਨਹੀਂ ਚਾਹੀਦਾ। ਇਹ ਪੋਲੀਟੀਕਲ ਸਿਸਟਮ ਆਪਣੇ ਸੌੜੇ ਮੁਫਾਦਾਂ ਕਰਕੇ, ਆਪਣੀ ਇੱਕ ਸਿੰਗਲ ਵੋਟ ਕਰਕੇ ਇਹੋ ਜਿਹੀ ਸਲਮਸ ਨੂੰ ਜਦੋਂ ਕ੍ਰੀਏਟ ਕਰਦੇ ਨੇ, ਉਸ ਤੋਂ ਬਾਅਦ ਇਹ ਕੋਹੜ ਜਿਹੜਾ ਨਾ ਪੱਕਾ ਹੀ ਧੱਬਾ ਲੱਗ ਜਾਂਦਾ। ਇਸੇ ਏਰੀਏ ਦੇ ਨਿਊ ਪ੍ਰੇਮ ਨਗਰ ਦੇ ਆਲੇ ਦੁਆਲੇ ਸਾਰੇ ਸਿੱਖਿਆ ਇੰਸਟੀਚਿਊਟ ਨੇ, ਪ੍ਰੀਮੀਅਰ ਸਿੱਖਿਆ ਇੰਸਟੀਚਿਊਟ ਨੇ। ਮੋਰ ਓਵਰ ਇਹ ਪੋਲੀਟੀਸ਼ੀਅਨਸ ਨੂੰ ਫਾਈਨਾਂਸਰ ਵੀ ਸਾਰੇ ਇਸੇ ਏਰੀਏ 'ਚ ਹੀ ਰਹਿੰਦੇ ਨੇ, ਸਰਾਊਂਡਿੰਗ ਏਰੀਆ 'ਚ ਹੀ, ਸਿਵਲ ਲਾਈਨ 'ਚ। ਉਹਨਾਂ ਦੀ ਰੋਟੀ ਰੋਜ਼ੀ ਇੱਥੋਂ ਚੱਲਦੀ ਹੈ, ਉਹਨਾਂ ਦਾ ਪੋਲੀਟੀਕਲ ਜਿਹੜਾ ਅਹੁਦਾ ਇੱਥੋਂ ਚੱਲਦਾ, ਪਰ ਸਾਰਿਆਂ ਦਾ ਕੋਹੜ, ਸਾਰਿਆਂ ਦਾ ਮਵਾਦ ਸਾਡੇ ਉੱਤੇ ਡਿੱਗਦਾ ਆ ਕੇ। ਇਹ ਬੜੀ ਤਰਾਸਦੀ ਹੈ। ਅਸੀਂ ਇਸ ਤੋਂ ਬਹੁਤ ਦੁਖੀ ਹੋ ਚੁੱਕੇ ਹਾਂ। ਅਸੀਂ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਨੌਕਰੀ ਕਰਕੇ ਮਕਾਨਾਂ ਤੇ ਲਾਤੀ, ਇਹ ਸੋਚ ਕੇ ਸਾਡਾ ਬੁਢਾਪਾ ਸੌਖਾ ਲੰਘੇਗਾ। ਸਾਡੇ ਬੱਚੇ ਸਾਡੇ ਤੋਂ ਦੂਰ ਹੋਣ ਲੱਗ ਗਏ ਵੀ ਇਹ ਕਿਹੜੇ ਨਰਕ 'ਚ ਰਹਿੰਦੇ ਪਏ ਨੇ। ਚੰਗੇ ਭਲੇ ਅਸੀਂ ਰਹਿੰਦੇ ਸੀ ਜਦੋਂ ਆਏ ਸੀਗੇ, ਇਹ ਸੋਚ ਕੇ ਇੱਥੇ ਮੈਡੀਕਲ ਹੈਲਪ ਨੇੜੇ ਹੈ, ਡੀਐਮਸੀ ਨੇੜੇ ਹੈ, ਯੂਨੀਵਰਸਿਟੀ ਨੇੜੇ ਹੈ, ਚੰਗੇ ਸਕੂਲ ਨੇੜੇ ਨੇ, ਸ਼ਹਿਰ ਦੇ ਰੋਜ਼ ਗਾਰਡਨ, ਸਿਹਤ ਸਾਡੀ ਠੀਕ ਰਹੇਗੀ, ਇਹ ਸਾਰਾ ਕੁਝ ਸੋਚਿਆ ਸੀਗਾ।
ਰੋਜ਼ ਗਾਰਡਨ ਨਜ਼ਦੀਕ ਹੈ, ਬਿਲਕੁਲ, ਹਾਂਜੀ ਹਾਂਜੀ
ਹੁਣ ਸੀਵਰੇਜ ਚੌਥੇ ਦਿਨ ਬੰਦ ਰਹਿੰਦਾ, ਸਫਾਈ ਦਾ ਕੋਈ ਸਮਾਨ ਨਹੀਂ ਹੈ। ਇਹ ਜਿੰਨੀ ਬਿਮਾਰੀਆਂ ਦੇ ਘਰ ਨੇ, ਇੱਕ ਇੱਕ ਘਰ 'ਚ ਜਦੋਂ ਸੌ ਸੌ ਬੰਦਾ ਰਹਿੰਦਾ, ਉਹਨਾਂ ਦਾ ਸੀਵਰ ਤੇ ਹੀ ਬਰਡਨ ਹੈ, ਉਹਨਾਂ ਦਾ ਸਾਫ਼ ਸਫਾਈ ਤੇ ਹੀ ਬਰਡਨ ਹੈ। ਕਾਰਪੋਰੇਸ਼ਨ ਵਾਲੇ ਕਹਿੰਦੇ ਆ ਜੀ ਅਸੀਂ ਇੱਕ ਏਰੀਆ ਨੂੰ ਇੱਕ ਸਵੀਪਰ ਲਗਾਤਾ। ਹੁਣ ਇੱਕ ਏਰੀਏ ਦੇ ਉਹਨਾਂ ਹਾਈਪੋਥੈਟਿਕਲੀ ਸੋਚ ਲਿਆ ਵੀ ਦਸ ਘਰ ਹੋਣਗੇ, ਸੌ ਘਰ ਹੋਣਗੇ, ਇਹ ਥੋੜ੍ਹੀ ਪਤਾ ਇੱਕ ਘਰ 'ਚ ਸੌ ਘਰ ਹੋਣਗੇ। ਇਹ ਤਾਂ ਜਿਹੜੇ ਅਨਆਥੋਰਾਈਜ਼ਡ ਨੇ ਉਹ ਸਾਡੇ ਉੱਤੇ ਰਾਜ ਕਰਦੇ ਪਏ ਨੇ। ਸਾਨੂੰ ਬੜੀ ਇਸ ਤੋਂ ਕੰਪਲੇਂਟ ਹੈ। ਪੋਲੀਟੀਕਲ ਸਿਸਟਮ ਇਹ ਸਾਡਾ ਕੋਈ ਸਾਥ ਨਹੀਂ ਦੇ ਰਿਹਾ। ਸਾਰੇ ਹੀ ਆਪਣੀ ਜਗ੍ਹਾ ਜਦੋਂ ਜਿੱਤ ਜਾਂਦੇ ਨੇ ਉਹ ਬਹੁਤ ਚੰਗੇ ਨੇ, ਸਾਰੇ ਹੀ ਸਾਡੀ ਲਿਪ ਸਿੰਪਥੀ ਰੱਖਦੇ ਆ, ਅਸੀਂ ਇਲਾਕੇ ਦੇ ਨਾਲ ਆ, ਪਰ ਇਲਾਕਾ ਕਦੀ ਵੀ ਉਹਨਾਂ ਤੋਂ ਸਿੰਪਥੀ ਲੈ ਨਹੀਂ ਸਕਿਆ ਜਿਹੜੀ ਅਸੀਂ ਹੰਢਾ ਸਕੀਏ।
ਅ, ਮੇਰਾ ਇੱਕ ਲਾਸਟ ਵਾਲਾ ਪਰਮਜੀਤ ਤੁਹਾਡੇ ਤੋਂ, ਅ, ਸਾਰੇ ਤੁਸੀਂ ਅ, ਆਪਣੇ ਤੁਸੀਂ ਜਿਹੜੇ ਤੁਹਾਡੀ ਨੋਰਮ ਸੀ ਤੁਹਾਡੀ, ਅਗਰ ਮਾਨਯੋਗ ਹਾਈ ਕੋਰਟ ਦੇ ਆਰਡਰ ਵੀ ਤੁਹਾਨੂੰ ਹੋ ਗਏ ਆ, ਤੁਸੀਂ ਆਪਣੀ ਬਕਾਇਦਾ ਲਿਖਤ ਸ਼ਿਕਾਇਤ ਦਿੱਤੀ ਹੈ, ਸਰ ਸੌਰੀ ਮਗਰ ਸੁਪਰੀਮ ਕੋਰਟ ਦੇ ਵੀ ਹੈ, ਔਰ ਇਸ ਤੋਂ ਬਾਅਦ ਤੁਸੀਂ ਅ, ਅ, ਨਗਰ ਨਿਗਮ ਦੇ ਕਮਿਸ਼ਨਰ ਨੂੰ ਵੀ ਸ਼ਿਕਾਇਤ ਦਿੱਤੀ ਹੈ, ਮੇਅਰ ਸਾਹਿਬ ਨੂੰ ਸ਼ਿਕਾਇਤ ਦਿੱਤੀ ਹੈ।
ਹਾਂਜੀ, ਨਹੀਂ, ਸੁਪਰੀਮ ਕੋਰਟ ਦੇ, ਸੁਪਰੀਮ ਕੋਰਟ, ਹਾਂਜੀ।
ਕੀ ਲੱਗ ਰਿਹਾ, ਤੁਹਾਡੀ ਸ਼ਿਕਾਇਤ ਤੇ ਅਗਰ ਹੁਣ ਵਿਚਾਰ ਨਹੀਂ ਹੁੰਦਾ ਜਾਂ ਐਨਕਰੋਚਮੈਂਟ ਨੂੰ ਦੂਰ ਨਹੀਂ ਕੀਤਾ ਜਾਂਦਾ, ਫਿਰ ਅਗਲੀ ਤੁਹਾਡੀ ਕਰ
ਨਹੀਂ, ਫਿਰ ਅਸੀਂ ਦੇਖੋ ਇਸ ਇਸ ਇਸ਼ੂ ਦੇ ਉੱਪਰ ਇਹ ਲੀਗਲ ਜ਼ਰੂਰ ਸਲਾਹ ਲਵਾਂਗੇ ਆਪਣੇ ਸੁਪਰੀਮ ਕੋਰਟ ਦੇ ਵਕੀਲ ਤੋਂ ਕਿ ਜੇ ਸੁਪਰੀਮ ਕੋਰਟ ਦੇ ਆਰਡਰਾਂ ਦੀ ਉਲੰਘਣਾ ਹੋਈ ਹੈ ਤਾਂ ਅਸੀਂ ਉਹਨਾਂ ਨੂੰ ਕਿੱਦਾਂ ਇੰਪਲੀਮੈਂਟ ਕਰਾ ਸਕਦੇ ਹਾਂ,
ਜੀ
ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਉਹਦਾ ਕੌਣ ਹੈ।
ਜ਼ਿੰਮੇਵਾਰ ਅਧਿਕਾਰੀਆਂ ਨੂੰ ਅਸੀਂ ਪਾਰਟੀ ਬਣਾਉਂਗੇ ਫਿਰ।
ਹਾਂ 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 ਪਰ ਅਸੀਂ ਸਾਡੇ ਵਕੀਲ ਨੇ ਇਹਨਾਂ ਨੂੰ ਆਲਰੇਡੀ ਇੱਕ ਨੋਟਿਸ ਭੇਜਤਾ ਕਿ ਸਾਡੇ ਕੋਲ ਇਹ ਆਰਡਰਸ ਹੈਗੇ ਨੇ ਤੇ ਤੁਸੀਂ ਇਹਦੇ ਬਾਰੇ ਕੁਝ ਸੋਚੋ, ਤੇ ਪਰ ਹਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਆਇਆ ਇਸ ਗੱਲ ਦੇ ਉੱਪਰ।
ਬਿਲਕੁਲ।
ਸੋ ਸਾਡੀ ਤਾਂ ਹਲੇ ਵੀ ਬੇਨਤੀ ਹੈ ਕਿ ਇਸ ਚੀਜ਼ ਦੇ ਉੱਪਰ ਸਰਕਾਰ ਧਿਆਨ ਦੇਵੇ ਤੇ ਸਾਡੀਆਂ ਜਿਹੜੀਆਂ ਗ੍ਰੀਵੈਂਸਿਸ ਨੇ ਉਹਨਾਂ ਨੂੰ ਠੀਕ ਕਰੇ। ਔਰ ਇਸ ਤੋਂ ਜ਼ਿਆਦਾ ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ ਹੈਗੀ, ਇਹ ਵੀ ਆਫਟਰ ਆਲ ਇਨਸਾਨ ਨੇ, ਰੱਬ ਦੇ ਬਣਾਏ ਬੰਦੇ ਨੇ, ਇਹਨਾਂ ਨੇ ਵੀ ਰਹਿਣਾ ਹੈ, ਪਰ ਇਹਨਾਂ ਦੀ ਕੋਈ ਰਿਪਲੇਸਮੈਂਟ ਜਾਂ ਕਿਤੇ ਨਾ ਕਿਤੇ ਆਲਟਰਨੇਟਿਵ ਕਿਤੇ ਸਰਕਾਰ ਇਹਨਾਂ ਨੂੰ ਲੁੱਕ ਆਫਟਰ ਕਰੇ, ਕਿਉਂਕਿ ਇਹਨਾਂ ਦੇ ਵੀ ਬੱਚੇ ਨੇ, ਸਾਡੇ ਬੱਚਿਆਂ ਵਰਗੇ ਨੇ। ਸਾਡੀ ਕੋਈ ਇਹਨਾਂ ਨਾਲ ਕਿਸੇ ਤਰ੍ਹਾਂ ਦੀ ਪੱਖਬਾਜ਼ੀ ਨਹੀਂ ਹੈਗੀ।
ਪਰ ਉਹਨੇ ਬੰਦ ਦੀ ਜਗ੍ਹਾ ਬੰਦ ਦੀ ਜਗ੍ਹਾ ਹੋਣੀ, ਜਿੱਥੇ ਨਹੀਂ ਬੰਦ ਜਗ੍ਹਾ ਉੱਥੇ ਹੋਣੀ ਚਾਹੀਦੀ।
ਹਾਂ, ਬੰਦ ਹੈਗੀ ਹੈ, ਪਾਰਕ ਹੈ, ਦੇਖੋ ਇੱਥੇ ਇੰਨਾ ਸੋਹਣਾ ਰੋਜ਼ ਗਾਰਡਨ ਹੈ, you know ਉੱਥੇ ਵੀ ਅਸੀਂ ਜਾ ਨਹੀਂ ਸਕਦੇ ਰਾਹ 'ਚ, ਸਟ੍ਰੇ ਡੌਗ ਇੱਥੇ ਇੰਨੇ ਰੱਖੇ ਹੋਏ ਨੇ ਇਹਨਾਂ ਨੇ, ਕੁੱਤੇ ਇੰਨੇ ਨੇ। ਪਰਸੋਂ ਇੱਕ ਐਨ ਆਰ I ਆਇਆ, ਉਹਨੇ ਆਪਣੇ ਬੱਚੇ ਮਸਾਂ ਹੀ ਬਚਾਏ। ਅੱਠ ਅੱਠ ਦਸ ਦਸ ਕੁੱਤੇ ਇੱਥੇ ਫਿਰਦੇ ਨੇ, ਬੱਕਰੀਆਂ ਰੱਖੀਆਂ ਹੋਈਆਂ ਨੇ, ਗਾਵਾਂ ਹੁਣ ਮੈਨੂੰ ਇੱਥੋਂ ਦਿਖ ਰਹੀਆਂ ਸਾਹਮਣੇ, ਦੋ ਤਿੰਨ ਗਾਵਾਂ ਵੀ ਕਿਸੇ ਨੇ ਰੱਖੀਆਂ ਨੇ। ਯਾਨੀ ਇਹ ਹੁਣ ਇਨਹੈਬਿਟੇਟਿਡ ਹੋ ਰਿਹਾ ਏਰੀਆ। ਸੋ ਸਰਕਾਰ ਨੂੰ ਸਾਡੀ ਬੇਨਤੀ ਹੱਥ ਜੋੜ ਕੇ।
ਸੋ ਇਹ ਤਮਾਮ ਮੇਰੇ ਨਿਊ ਪ੍ਰੇਮ ਨਗਰ ਦੇ ਜਿਹੜੇ ਐਸੋਸੀਏਸ਼ਨ ਦੇ ਮੈਂਬਰਸ ਹੈ ਔਰ ਖਾਸ ਕਰਕੇ ਦੋ ਹਜ਼ਾਰ ਯਾਨੀ ਕਿ ਮਾਰਚ ਦੋ ਹਜ਼ਾਰ ਪੰਦਰਾਂ ਨੂੰ ਜਿਹੜਾ ਆਰਡਰ ਮਾਨਯੋਗ ਅਦਾਲਤ ਵੱਲੋਂ ਆਰਡਰ ਵੀ ਕੀਤੇ ਗਏ। ਬਿਲਕੁਲ ਨਿਊ ਪ੍ਰੇਮ ਨਗਰ ਦੇ ਨਾਲ ਲੱਗਦੇ ਕੁਛ ਜਿਹੜੇ ਐਮ ਸੀ ਐਲ ਦੀ ਜਿਹੜੀ ਜਗ੍ਹਾ ਉਹਦੇ ਐਨਕਰੋਚਮੈਂਟ ਹੋਇਆ। ਐਨਕਰੋਚਮੈਂਟ ਤੋਂ ਆਰਡਰ ਹੋਣ ਦੇ ਬਾਵਜੂਦ ਵੀ ਨਗਰ ਨਿਗਮ ਦੇ ਕੁਝ ਅਧਿਕਾਰੀਆਂ ਵੱਲੋਂ ਇਸ ਜਗ੍ਹਾ ਦੇ ਉੱਪਰ ਕੋਈ ਐਕਸ਼ਨ ਹਜੇ ਤੱਕ ਨਹੀਂ ਲਿੱਤਾ ਗਿਆ। ਖੈਰ, ਪ੍ਰੇਮ ਨਗਰ ਦੇ ਉਹ ਜਿਹੜੇ ਨਿਵਾਸੀ ਹੈ ਹੁਣ ਇਸ ਜਗ੍ਹਾ ਤੋਂ ਇਹਨਾਂ ਲੋਕਾਂ ਤੋਂ ਕਾਫੀ ਪਰੇਸ਼ਾਨ ਹੋ ਗਏ। ਪਰੇਸ਼ਾਨੀ ਦਾ ਇੱਕ ਮੁੱਖ ਕਾਰਨ ਦੱਸਦੇ ਆ, ਇੱਕ ਤਾਂ ਨਸ਼ਾ, ਦੂਜਾ ਇੱਥੇ ਜਿਹੜਾ ਓਵਰਲੋਡ ਜਿਹੜਾ ਸੀਵਰੇਜ ਜਿਹੜਾ ਜਾਮ ਰਹਿੰਦੇ ਆ, ਉਸ ਤੋਂ ਬਾਅਦ ਜਿਹੜਾ ਬਿਜਲੀ ਸਪਲਾਈ ਦੇ ਉੱਪਰ ਇਫੈਕਟ ਪੈ ਰਿਹਾ, ਕੱਟ ਲੱਗਦੇ ਆ ਕਿਉਂਕਿ ਗਰਮੀਆਂ ਸ਼ੁਰੂ ਹੋ ਗਈਆਂ ਤੇ ਇਹਨਾਂ ਝੁੱਗੀ ਝੋਪੜੀਆਂ ਅੰਦਰ ਜਿਹੜੇ ਏਸੀ ਲੱਗੇ ਹੋਏ ਆ, ਬਿਜਲੀ ਹੋਰ ਜਿਹੜੇ ਕੂਲਰ ਲੱਗੇ ਆ, ਉਹ ਸਾਰਾ ਲੋਡ ਇੱਕੋ ਇਸ ਇਲਾਕੇ ਦੇ ਟਰਾਂਸਫਾਰਮਰ 'ਤੇ ਪੈਂਦਾ, ਜਿਹਦਾ ਸਿੱਧਾ ਸਿੱਧਾ ਤੌਰ 'ਤੇ ਉਹਨਾਂ ਦੇ ਬਿਜਲੀ ਦੇ ਕੱਟ ਵੀ ਲੱਗਦੇ ਆ। ਤੇ ਇਸ ਦੇ ਨਾਲ ਹੀ ਇਹ ਜਿਹੜੀ ਜਗ੍ਹਾ ਆ ਉਹ ਨਗਰ ਨਿਗਮ ਦੀ ਖੁਦ ਦੀ ਜਗ੍ਹਾ, ਤਾਂ ਸਵਾਲੀਆ ਨਿਸ਼ਾਨ ਇਹਨਾਂ ਵਾਸਤੇ ਇੱਕ ਇਹ ਪੈਦਾ ਹੋ ਗਿਆ ਵੀ ਕਿ ਇਹ ਜਿਹੜੇ ਕਬਜ਼ਾਧਾਰੀ ਹੈ ਕਿ ਐਮ ਸੀ ਐਲ ਨੂੰ ਕੋਈ ਰੈਵਨਿਊ ਦੇ ਰਹੇ ਆ, ਕੀ ਪ੍ਰਾਪਰਟੀ ਟੈਕਸ ਦੇ ਹੈ, ਕੀ ਰੈਂਟ ਦੇ ਰਹੇ ਆ ਜਾਂ ਸੀਵਰੇਜ ਅ, ਪਾਣੀ ਦਾ ਬਿੱਲ ਦਿੰਦੇ ਆ? ਇਸ ਦੇ ਨਾਲ ਹੀ ਬਿਜਲੀ ਵਿਭਾਗ ਨੂੰ ਇਹ ਬਿਜਲੀ ਦੇ ਬਿੱਲ ਦਿੰਦੇ? ਅਗਰ ਦਿੰਦੇ ਤਾਂ ਇਹਨਾਂ ਦੀ ਉਹ ਜਿਹੜੀ ਪੱਕੇ ਰਿਹਾਇਸ਼, ਉਹਦਾ ਜਿਹੜੀ ਜ਼ਮਾਨਤ ਹੈ, ਉਹ ਕਿੱਥੇ ਹੈਗੀ ਆ? ਖੈਰ, ਦੇਖਣਾ ਹੁਣ ਇਹ ਹੋਵੇਗਾ ਨਗਰ ਨਿਗਮ ਦੇ ਕਮਿਸ਼ਨਰ ਅਦਿੱਤਿਆ ਡੇਚਵਾਲ ਤੇ ਮੈਡਮ ਮੇਅਰ ਇੰਦਰਜੀਤ ਕੌਰ ਇਸ ਜਗ੍ਹਾ ਉੱਤੇ ਇਹਨਾਂ ਕਬਜ਼ਾਧਾਰੀਆਂ ਤੋਂ ਕਦੋਂ ਮੁਕਤ ਆਉਂਦੀ। ਖੈਰ, ਸਮਾਂ ਦੱਸੂਗਾ, ਲੇਕਿਨ ਮਾਨ ਸਰਕਾਰ ਦੁਆਰਾ ਸਿੱਧੇ ਤੌਰ ਤੇ ਆਮ ਉਸ ਜਨਤਾ ਨੂੰ ਉਹਨਾਂ ਸਰਕਾਰੀ ਜ਼ਮੀਨਾਂ ਤੋਂ ਕਬਜ਼ਾ ਨਾ ਕਰਨ ਦੇ ਆਦੇਸ਼ ਵੀ ਜਾਰੀ ਕੀਤੇ, ਤਾਂ ਉਹਨਾਂ ਸਰਕਾਰੀ ਜਗ੍ਹਾ ਤੇ ਜਿਹੜਾ ਕਬਜ਼ਾਧਾਰੀ ਹੋਣਗੇ ਤਾਂ ਉਹਨਾਂ ਤੇ ਐਕਸ਼ਨ ਲਿੱਤਾ ਜਾ ਗਿਆ। ਖੈਰ, ਸਮਾਂ ਦੱਸੂਗਾ, ਲੇਕਿਨ ਲੁਧਿਆਣਾ ਦੇ ਪ੍ਰੇਮ ਨਗਰ ਦੇ ਜਿਹੜੇ ਨਿਵਾਸੀ ਆ, ਉਹ ਇਹਨਾਂ ਕਬਜ਼ਾਧਾਰੀ ਨੂੰ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।